ਸਭ ਤੋਂ ਪਹਿਲਾਂ ਗੁਰਬਾਣੀ ਸ਼ਬਦ ਅਤੇ ਹਰ ਤਰ੍ਹਾਂ ਦੀਆਂ ਖਬਰਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਸਾਡੇ ਫੇਸਬੁੱਕ ਪੇਜ ਨੂੰ ਫੋਲੋ ਕਰੋ। ਨੋਟੀਫਿਕੇਸ਼ਨ ਪ੍ਰਾਪਤ ਕਰਨ ਲਈ ਬੈਲ ਆਈਕਨ ਨੂੰ ਦਬਾਓ।
ਬਲਾਕ ਪ੍ਰਧਾਨ ਸਾਹਬ ਸਿੰਘ ਦੀ ਅਗਵਾਈ ਹੇਠ ਬਲਾਕ ਮਮਦੋਟ ਦੇ ਵੱਖ-ਵੱਖ ਪਿੰਡਾਂ ਵਿੱਚ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਜਥੇਬੰਦੀ ਨੂੰ ਮਿਲ ਰਿਹਾ ਹੈ ਵੱਡਾ ਬਲ, ਜਿੱਥੇ ਕਿ ਵੱਡੀ ਗਿਣਤੀ ਵਿੱਚ ਜਥੇਬੰਦੀ ਦੀ ਨੀਤੀ ਪਾਲਿਸੀਆਂ ਨੂੰ ਸਮਝਦਿਆਂ ਹਰ ਰੋਜ਼ ਕਿਸਾਨ ਭਰਾ ਸਿੱਧੂਪੁਰ ਜਥੇਬੰਦੀ ਵਿੱਚ ਸ਼ਾਮਿਲ ਹੋ ਰਹੇ ਹਨ। ਇਸ ਲਈ ਲੜੀ ਤਹਿਤ ਅੱਜ ਬਲਾਕ ਮਮਦੋਟ ਦੇ ਪਿੰਡ ਕੋਠੇ ਕਿਲੀ ਵਾਲੇ ਵਿਖੇ ਨਵੀਂ ਇਕਾਈ ਦਾ ਗਠਨ ਕੀਤਾ ਗਿਆ, ਜਿਸ ਵਿੱਚ ਇਕਾਈ ਪ੍ਰਧਾਨ ਜਥੇਦਾਰ ਬਾਬਾ ਟਹਿਲ ਸਿੰਘ ਨੂੰ ਅਤੇ ਇਕਾਈ ਮੀਤ ਪ੍ਰਧਾਨ ਨਿਰਵੈਰ ਸਿੰਘ ਨੂੰ ਬਣਾਇਆ ਗਿਆ। ਵੇਖੋ ਪਿੰਡ ਕੋਠੇ ਕਿਲੀ ਵਾਲੇ ਤੋਂ ਸੁੱਖਾ ਸਿੰਘ ਰੱਖਈਆਂ ਦੀ ਖਾਸ ਰਿਪੋਰਟ।
ਕਰਕੇ ਜਿੰਨੀ ਦੇਰ ਆਪਾਂ ਆਪਦੀ ਕੋਈ ਵੀ ਲੜਾਈ ਆ ਉਹਦਾ ਸੰਘਰਸ਼ ਨਹੀਂ ਕਰਾਂਗੇ, ਉਨੀ ਦੇਰ ਆਪਾਂ ਉਹ ਜਿੱਤ ਨਹੀਂ ਪ੍ਰਾਪਤ ਕਰ ਸਕਦੇ, ਕੁਝ ਵੀ ਲੈ ਨਹੀਂ ਸਕਦੇ। ਜਿਵੇਂ ਹੁਣ ਗੱਲ ਕਰ ਲਓ, ਇੱਕ ਚਿੱਪ ਵਾਲੇ ਮੀਟਰ ਆ, ਸਾਰੇ ਪਿੰਡਾਂ ਦੇ ਵਿੱਚ, ਪੰਜਾਬ ਦੇ ਵਿੱਚ, ਦੂਜੀਆਂ ਸਟੇਟਾਂ ਦੇ ਵਿੱਚ ਤਾਂ ਲਗਭਗ ਲੱਗ ਹੀ ਚੁੱਕੇ ਆ। ਇਹ ਬਹੁਤ ਜਿਹੜੇ ਮੀਟਰ ਲੱਗ ਰਹੇ ਆ, ਜਿਵੇਂ ਕਿ ਜਦੋਂ 60% ਜਿਹੜੇ ਮੀਟਰ ਆ ਪੰਜਾਬ ਦੇ ਵਿੱਚ ਚਿੱਪ ਵਾਲੇ ਲੱਗ ਜਾਂਦੇ ਆ, 100 ਦੇ ਵਿੱਚੋਂ 60 ਮੀਟਰ ਮੰਨ ਲਓ ਲੱਗ ਗਏ, ਇਹ ਐਸਟੀਮੇਟ ਆ ਸਰਕਾਰ ਦਾ, ਅੰਬਾਨੀਆਂ ਅਡਾਨੀਆਂ ਨੂੰ ਠੇਕਾ ਦਿੱਤਾ ਆ ਮੀਟਰਾਂ ਦਾ ਪ੍ਰਾਈਵੇਟ ਬਿਜਲੀਕਰਨ ਨੂੰ ਲੈ ਕੇ। ਜਦੋਂ 60% ਮੀਟਰ ਲੱਗ ਗਏ, ਤਾਂ ਉਸ ਤੋਂ ਬਾਅਦ ਕੀ ਕਰਨਾ, ਅੰਬਾਨੀਆਂ ਨੇ ਅਡਾਨੀਆਂ ਨੇ ਨਾਲ ਆਪਦੀ ਫੋਰਸ ਲੈ ਲੈਣੀ ਆ। ਜਿਵੇਂ ਚਿੱਪ ਆ, ਚਿੱਪ ਜਿਹੜੀ ਪਾਈ ਉਹਨੂੰ ਚਾਲੂ ਹੋ ਜਾਣੀ ਆ, ਜਿਵੇਂ ਆਪਣਾ ਮੋਬਾਈਲ ਦੇ ਵਿੱਚ ਰੀਚਾਰਜ ਆ, ਉਸ ਤਰੀਕੇ ਨਾਲ ਆਪਾਂ ਨੂੰ ਜਿਹੜਾ ਇਹਦਾ ਬਿੱਲ ਆਉਣਾ। ਜੇਕਰ ਆਪਾਂ ਪੈਸੇ ਪਵਾਵਾਂਗੇ ਤਾਂ ਉਹ ਮੀਟਰ ਚੱਲਣਾ, ਜੇ ਨਾ ਪਵਾਵਾਂਗੇ ਤਾਂ ਨਹੀਂ ਚੱਲਣਾ। ਫਿਰ ਉਹਦੇ 'ਚ ਇਹ ਨਹੀਂ ਹੈਗਾ ਵੀ ਕੋਈ ਵੀ ਘਰ ਜਿਹੜਾ ਮੰਨ ਲਾ ਮੀਟਰ ਨਹੀਂ ਲੱਗਿਆ ਜਾਂ ਲੱਗਿਆ ਲਾਈਟ ਚੱਲ ਪਊਗੀ, ਜਿਹੜਾ ਪੈਸੇ ਪਵਾਊਗਾ ਉਹਦੀ ਹੀ ਲਾਈਟ ਚੱਲਣੀ ਆ। ਇਹ ਵੀ ਜਿਹੜੀ ਮੰਗ ਸੀ ਪਹਿਲੇ ਮੋਰਚੇ ਦੇ ਵਿੱਚ ਵੀ ਸੀ, ਹੁਣ ਜਿਹੜਾ ਖਨੌਰੀ ਮੋਰਚਾ ਲੱਗਿਆ ਸੀ ਜਥੇਬੰਦੀਆਂ ਦਾ, ਸਿੱਧੂਪੁਰ ਜਥੇਬੰਦੀ ਜਾਂ ਹੋਰ ਜਥੇਬੰਦੀਆਂ ਦਾ, ਉਹਦੇ ਵਿੱਚ ਵੀ ਇਹ ਸਰਕਾਰ ਨੂੰ ਮੰਗ ਮੰਨਣ ਵਾਸਤੇ ਮਜਬੂਰ ਕੀਤਾ ਸੀ ਕਿ ਭਾਈ ਇਹ ਜਿਹੜੇ ਚਿੱਪ ਵਾਲੇ ਮੀਟਰ ਨਾ ਲਾਏ ਜਾਣ। ਅੱਜ ਜੀ BKU ਏਕਤਾ ਸਿੱਧੂਪੁਰ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਦੀ ਰਹਿਨੁਮਾਈ ਥੱਲੇ ਵੱਖ-ਵੱਖ ਪਿੰਡਾਂ ਦੇ ਵਿੱਚ ਜਿਹੜਾ ਕਮੇਟੀਆਂ ਜਿਹੜੀਆਂ ਨਿਯੁਕਤ ਕੀਤੀਆਂ ਜਾ ਰਹੀਆਂ। ਪਹਿਲਾਂ ਅਸੀਂ ਜਿਹੜਾ ਪਰਸੋਂ ਜਿਹੜਾ ਕਾਲੂਰਾਈ ਪਿੰਡ ਦੇ ਵਿੱਚ ਵੱਡਾ ਇਕੱਠ ਕੀਤਾ ਸੀ, ਉੱਥੇ ਜਿਹੜੀ ਕਮੇਟੀ ਨਿਯੁਕਤ ਕੀਤੀ ਗਈ ਸੀ। ਤਾਂ ਲਖਮੀਰ ਕੇ ਇਸ ਤੋਂ ਪਹਿਲਾਂ ਉਤਾੜ ਵੀ ਕੀਤੀ ਗਈ। ਵੱਖ-ਵੱਖ ਪਿੰਡਾਂ ਦੇ ਵਿੱਚ ਤੇ ਆਉਣ ਵਾਲੇ ਬੁੱਧਵਾਰ ਵੀ ਵੱਡੀ ਗਿਣਤੀ ਦੇ ਜਿਹੜੇ ਕਿਸਾਨ ਆ ਸਿੱਧੂਪੁਰ ਜਥੇਬੰਦੀ ਨਾਲ ਜੁੜ ਰਹੇ ਆ। ਅੱਜ ਪਿੰਡ ਕੋਠੇ ਕਿਲੀ ਦੇ ਵਿੱਚ ਜਿਹੜਾ ਸਾਡਾ ਬਲਾਕ ਪ੍ਰਧਾਨ ਆ ਸਾਹਬ ਸਿੰਘ, ਮੈਂ ਰਣਜੀਤ ਸਿੰਘ ਪ੍ਰੈਸ ਸਕੱਤਰ, ਹੋਰ ਸਾਡੇ ਜਿਹੜੇ ਇਕਾਈਆਂ ਦੇ ਪ੍ਰਧਾਨ ਆ, ਅਸੀਂ ਆ ਕੇ ਜਿਹੜਾ ਪਿੰਡ ਨੂੰ ਜਿਹੜਾ ਪੂਰਾ ਸਜਾ ਦੇ ਕੇ ਲਾਮਬੰਦ ਕਰਕੇ ਜਿਹੜੀ ਅੱਜ ਅਸੀਂ ਕਮੇਟੀ ਜਿਹੜੀ ਨਿਯੁਕਤ ਕੀਤੀ ਆ, ਜਿਹੜਾ ਕਿ ਆਉਣ ਵਾਲੇ 7 ਅਗਸਤ ਨੂੰ ਇੱਕ ਲੈਂਡ ਪੂਲਿੰਗ ਐਕਟ ਦੇ ਖਿਲਾਫ ਜਿਹੜਾ ਲੁਧਿਆਣੇ ਪਿੰਡ ਯੋਧਾ ਦਾਣਾ ਮੰਡੀ ਦੇ ਵਿੱਚ ਵੱਡਾ ਇਕੱਠ ਕੀਤਾ ਜਾ ਰਿਹਾ, ਉਹਦੇ ਬਾਰੇ ਜਿਹੜਾ ਜਾਗਰੂਕ ਕੀਤਾ। ਇੱਕ ਜਿਹੜਾ ਚਿੱਪ ਵਾਲੇ ਮੀਟਰ ਆ ਜਿਹੜੇ ਸਰਕਾਰ ਵੱਲੋਂ ਲਾ ਰਹੇ ਆ ਜਿਹੜੇ ਨਿੱਜੀਕਰਨ ਨੂੰ ਲੈ ਕੇ, ਜਿਹਦੇ ਵਿੱਚ ਕਿ ਜੇਕਰ 60% ਮੀਟਰਾਂ ਦੀ ਗਿਣਤੀ ਪੂਰੀ ਹੁੰਦੀ ਆ ਤਾਂ ਜਿਹੜੇ ਅੰਬਾਨੀ ਅਡਾਨੀ ਆ, ਇਹਨਾਂ ਵੱਲੋਂ ਆਪਦੀ ਨਿੱਜੀ ਫੋਰਸ ਲੈ ਕੇ ਜਿਹੜੇ ਬਾਕੀ ਰਹਿੰਦੇ 40% ਜਿਹੜੇ ਮੀਟਰ ਪਿੰਡਾਂ ਵਿੱਚ ਲਾਏ ਜਾਣਗੇ। ਜਿਵੇਂ ਕਿ ਪਿੰਡਾਂ ਵਿੱਚ ਸ਼ਰਾਬ ਵਾਲੇ ਠੇਕੇਦਾਰ ਹੁੰਦੇ ਆ, ਉਹ ਆਪਦੇ ਨਾਲ ਫੋਰਸ ਲੈ ਕੇ, ਪੁਲਿਸ ਨੂੰ ਲੈ ਕੇ ਲੋਕਾਂ ਦੇ ਘਰਾਂ ਵਿੱਚ ਛਾਪੇ ਮਾਰਦੇ ਆ। ਇਸੇ ਤਰ੍ਹਾਂ ਹੀ ਜੇਕਰ 60% ਮੀਟਰ ਚਿੱਪ ਵਾਲੇ ਪੂਰੇ ਹੁੰਦੇ ਆ ਪੰਜਾਬ ਦੇ ਵਿੱਚ, ਤਾਂ ਬਾਕੀ ਜਿਹੜੇ ਮੀਟਰ ਆ ਅੰਬਾਨੀਆਂ ਅਡਾਨੀਆਂ ਨੇ ਲਾਉਣੇ ਆ। ਸਾਡੀ ਸਿੱਧੂਪੁਰ ਜਥੇਬੰਦੀ ਉਹਨਾਂ ਮੀਟਰਾਂ ਦਾ ਵਿਰੋਧ ਕਰਦੇ ਆ ਅਸੀਂ ਤੇ ਪਿੰਡਾਂ ਦੇ ਵਿੱਚ ਸੁਝਾਅ ਦਿੱਤਾ ਕਿ ਜਿੱਥੇ ਵੀ ਚਿੱਪ ਵਾਲਾ ਮੀਟਰ ਕੋਈ ਲੱਗਦਾ, ਉਹ ਸਾਨੂੰ ਦੱਸਿਆ ਜਾਵੇ, ਅਸੀਂ ਮੀਟਰ ਨਹੀਂ ਲੱਗਣ ਦੇਵਾਂਗੇ। ਜੇਕਰ ਕਿਸੇ ਦਾ ਲੱਗਿਆ, ਅਸੀਂ ਪੁੱਟ ਕੇ ਜਮ੍ਹਾਂ ਕਰਾਵਾਂਗੇ। ਜਦੋਂ ਕਿ ਸਾਡੀ ਤੇ ਸਾਡੇ ਕਿਸਾਨਾਂ ਦੀ ਇਹ ਮਨਸ਼ਾ ਨਹੀਂ ਕਿ ਅਸੀਂ ਜਿਹੜੇ ਬਿਜਲੀ ਚੋਰੀ ਕਰੀਏ। ਅਸੀਂ ਇਹ ਕਹਿੰਦੇ ਸਰਕਾਰ ਨੂੰ ਕਿ ਬਿਨਾਂ ਚਿੱਪ ਤੋਂ ਜਿਹੜੇ ਮੀਟਰ ਲਾਏ ਜਾਣ, ਅਸੀਂ ਉਹਨਾਂ ਨੂੰ ਕੋਈ ਗੱਲ ਨਹੀਂ ਕਰਾਂਗੇ। ਜੇਕਰ ਕਿਤੇ ਚਿੱਪ ਵਾਲਾ ਲੱਗਦਾ ਤਾਂ ਅਸੀਂ ਉਹਦਾ ਵਿਰੋਧ ਕਰਾਂਗੇ।
ਅੱਛਾ, ਕੁਝ ਲੋਕ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਮਾੜਾ ਬੋਲਦੇ ਨੇ, ਕਈ ਕਹਿੰਦੇ ਨੇ ਪਖੰਡ ਕਰਦਾ, ਕਈ ਵਾਰੀ ਇਹ ਭੁੱਖ ਹੜਤਾਲ ਤੇ ਬਹਿ ਜਾਂਦਾ। ਉਹਨਾਂ ਲੋਕਾਂ ਨੂੰ ਕੀ ਸੁਝਾਅ ਦੇਣਾ ਚਾਹੋਗੇ?
ਵੇਖੋ ਜੀ, ਗੱਲ ਇਹ ਆ, ਅੱਜ ਕੱਲ੍ਹ ਜਿਹੜੀਆਂ ਸਰਕਾਰਾਂ, ਜਦੋਂ ਕਿਸੇ ਇਨਸਾਨ ਦੀ ਸੋਚ ਨੂੰ ਦਬਾਇਆ ਨਾ ਜਾ ਸਕੇ, ਉਸ ਨੂੰ ਖਰੀਦਿਆ ਨਾ ਜਾ ਸਕੇ, ਤਾਂ ਅਕਸਰ ਹੀ ਜਿਹੜੀਆਂ ਸਰਕਾਰਾਂ ਆਪਦੇ ਬੰਦੇ ਖੜੇ ਕਰਕੇ ਵਿੱਚ ਉਹ ਉਹਨਾਂ ਦੇ ਅਕਸ ਨੂੰ ਖਰਾਬ ਕਰਨ ਵਾਸਤੇ ਇਹੋ ਜਿਹੇ ਬਿਆਨਬਾਜ਼ੀ ਕਰਦੀਆਂ। ਇਹ ਗੱਲ ਸਾਰੇ ਲੋਕ ਜਿੰਨੇ ਵੀ ਦੇਸ਼ ਦੇ ਆ, ਸਾਰੇ ਪੰਜਾਬ ਦੇ, ਸਾਰੇ ਭਲੀ ਭਾਂਤ ਜਾਣਦੇ ਆ ਕਿ ਡੱਲੇਵਾਲ ਸਾਹਿਬ ਦੀ ਜਿਹੜੀ ਕਿਸਾਨਾਂ ਪ੍ਰਤੀ, ਮਜ਼ਦੂਰਾਂ ਪ੍ਰਤੀ ਕੀ ਦੇਣ ਆ, ਜਿੱਥੇ ਕਿ ਐਮਐਸਪੀ ਲੀਗਲ ਗਰੰਟੀ ਨੂੰ ਕੋਈ ਜਾਣਦਾ ਨਹੀਂ ਸੀ, ਪੁੱਛਦਾ ਨਹੀਂ ਸੀ। ਖਨੌਰੀ ਸ਼ੰਭੂ ਦੇ ਮੋਰਚਿਆਂ ਕਰਕੇ ਘਰ ਘਰ ਦੇ ਵਿੱਚ ਜਿਹੜੀ ਐਮਐਸਪੀ ਗਰੰਟੀ ਦੀ ਗੱਲ ਚੱਲ ਰਹੀ ਆ, ਇਹ ਇੱਕ ਬਸ ਬਦਨਾਮ ਕਰਨ ਵਾਸਤੇ ਜਿਹੜੀਆਂ ਚਾਲਾਂ ਇਹ ਕੁਝ ਕੁ ਲੋਕਾਂ ਵੱਲੋਂ ਚੱਲੀਆਂ ਜਾਂਦੀਆਂ।
ਤੇ ਅੱਜ ਇੱਥੇ ਕੋਠੇ ਕਿਲੀ ਵਾਲੇ ਚ ਪ੍ਰਧਾਨ ਸਾਹਿਬ ਕਿਹਨੂੰ ਬਣਾਇਆ ਗਿਆ ਜੀ?
ਅੱਜ ਹੀ ਪਿੰਡ ਦੀ ਜਿੰਨੇ ਵੀ ਸਾਰੀ ਸੰਮਤੀ ਦੇ ਨਾਲ ਪਿੰਡ ਵੱਲੋਂ ਫੈਸਲਾ ਕੀਤਾ ਗਿਆ ਸੀ, ਉਹਨਾਂ ਵੱਲੋਂ ਸਾਰਿਆਂ ਨੂੰ, ਉਹਨਾਂ ਨੇ ਟਹਿਲ ਸਿੰਘ ਨੂੰ ਜਿਹੜਾ ਪਿੰਡ ਦਾ ਇਕਾਈ ਪ੍ਰਧਾਨ ਬਣਾਇਆ ਗਿਆ, ਨਰਵੈਲ ਸਿੰਘ ਨੂੰ ਜਿਹੜਾ ਜਨਰਲ ਸਕੱਤਰ ਇਕਾਈ ਦਾ ਬਣਾਇਆ ਗਿਆ, ਹੋਰ ਵੀ ਅਹੁਦੇਦਾਰ ਜਿਹੜੇ ਸਾਰੇ ਪਿੰਡ ਵੱਲੋਂ ਆਪਦੀ ਸਹਿਮਤੀ ਦੇ ਨਾਲ ਨਿਯੁਕਤ ਕੀਤੇ ਗਏ ਆ।
ਠੀਕ ਹੈ ਜੀ। ਹਾਂਜੀ। ਸੋ ਬਹੁਤ ਬਹੁਤ ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ।
ਇਕਾਈ ਪ੍ਰਧਾਨ ਲਾਇਆ ਗਿਆ ਤੇ ਆਪ ਜੀ ਕੀ ਕਹਿਣਾ ਚਾਹੋਗੇ?
ਅਸੀਂ ਸਭ ਤੋਂ ਪਹਿਲੋਂ ਕਰਾਂਗੇ ਫਤਿਹ ਅਰਜ਼, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਮੈਨੂੰ ਸੰਗਤ ਨੇ ਸੇਵਾ ਬਖਸ਼ੀ ਹੈ, ਅਸੀਂ ਤਨ ਮਨ ਦੇਹੀ ਦੇ ਨਾਲ ਇਹ ਸੇਵਾ ਜਿਹੜੀ ਇਹ ਨਿਭਾਵਾਂਗੇ। ਇਕਾਈ ਦੇ ਨਾਲ, ਪਿੰਡ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲਾਂਗੇ। ਹੋਰ ਪ੍ਰਧਾਨਾਂ ਸਾਹਿਬਾਨਾਂ ਦੇ ਨਾਲ ਵੀ ਜਿੱਥੇ ਸਾਨੂੰ ਹੁਕਮ ਮਿਲੇਗਾ, ਅਸੀਂ ਉੱਥੇ ਜਾਵਾਂਗੇ, ਵੱਧ ਤੋਂ ਵੱਧ ਸੇਵਾ ਕਰਾਂਗੇ। ਇਹਨਾਂ ਕੋਈ ਕਹਿੰਦੇ ਖੇਵਾ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ। ਸਾਰੇ ਵੀਰਾਂ ਦਾ ਧੰਨਵਾਦ।